ਹਾਂਜੀ, ਕੀ ਨਾਂ ਹੈ ਤੁਹਾਡਾ?
ਹਰਸ਼ਿਤ।
ਹਰਸ਼ਿਤ, ਕਿਹੜੀ ਕਲਾਸ ਪੜ੍ਹਦੇ?
ਫਿਫਥ।
ਫਿਫਥ ਕਲਾਸ ਚ। ਸਕੂਲ ਕਿੱਦਾਂ ਦਾ ਲੱਗਦਾ ਤੈਨੂੰ?
ਵਧੀਆ।
ਛੁੱਟੀਆਂ ਤੋਂ ਬਾਅਦ ਕਿੱਦਾਂ ਦਾ ਲੱਗਦਾ?
ਵਧੀਆ।
ਛੁੱਟੀਆਂ 'ਚ ਕਿੱਦਾਂ ਦਾ ਲੱਗਦਾ? ਛੁੱਟੀਆਂ ਪੂਰੀਆਂ ਹੋ ਗਈਆਂ?
ਹਾਂਜੀ।
ਓਹੋ, ਬੜਾ ਕੰਮ ਖਰਾਬ ਹੋਇਆ ਫਿਰ ਤਾਂ। ਹੈ, ਛੁੱਟੀਆਂ 'ਚ ਗਏ ਸੀ ਕਿਤੇ ਘੁੰਮਣ?
ਹਾਂਜੀ।
ਗਏ ਸੀ? ਕਿੱਥੇ ਗਏ ਸੀ?
ਨਾਨਕੇ।
ਨਾਨਕੇ। ਸਾਰੇ ਨਾਨਕੇ ਗਏ ਸੀਗੇ? ਤੁਸੀਂ ਵੀ ਨਾਨਕੇ ਗਏ ਸੀਗੇ? ਤੁਹਾਡਾ ਨਾਂ ਕੀ ਹੈ?
ਤੇਗਵੀਰ।
ਤੇਗਵੀਰ, ਕਿਹੜੀ ਕਲਾਸ 'ਚ ਹੈ?
ਸੈਕੰਡ ਸੀ ਹੈ ਜੀ।
ਸੈਕੰਡ ਸੀ 'ਚ ਹੈ। ਸੀ ਨਾਲ ਦੱਸਤਾ ਜੀ। ਤੂੰ?
ਮੈਂ ਸੈਕਿੰਡ।
ਸੈਕੰਡ, ਹੱਸ ਕੇ ਕਹਿ ਰਹੀ ਸੈਕੰਡ। ਉਹ ਇਹ ਸੈਕੰਡ 'ਚ ਹੋ ਗਈ ਤੂੰ। ਹਾਂ, ਤੇਰਾ ਨਾਂ?
ਸਿਕਸਥ।
ਸਿਕਸ 'ਚ। ਨਾਂ ਦੱਸ।
ਸਾਚੀ।
ਹਾਂਜੀ, ਕਿਹੜੀ ਕਲਾਸ 'ਚ ਹੈ?
ਹਰਪ੍ਰੀਤ, 8th।
Harpreet 8th 'ਚ। ਵਾਹ ਜੀ ਵਾਹ। ਤੁਸੀਂ?
ਰਾਧਿਕਾ।
ਰਾਧਿਕਾ।
9।
ਅੱਛਾ, ਹਾਂਜੀ, ਤੁਹਾਡਾ ਨਾਂ?
ਮੰਨਤ।
ਮੰਨਤ ਆ। ਮੰਨਤ, ਹੱਸ ਕੇ ਕਹਿ ਰਹੀ ਹੈ ਮੰਨਤ। ਵਾਹ ਜੀ ਵਾਹ, ਨਾਂ ਬੜਾ ਵਧੀਆ, ਕਮਾਲ ਦੀ ਗੱਲ ਹੈ। ਅੱਛਾ, ਇਹ ਦੱਸੋ, ਸਕੂਲ ਦੇ ਵਿੱਚ ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਵਧੀਆ ਲੱਗਦੀ ਹੈ? ਸਭ ਤੋਂ ਵਧੀਆ ਕੀ ਲੱਗਦਾ ਸਕੂਲ?
ਗੇਮ ਪੀਰੀਅਡ ਲੱਗਦਾ।
ਹਾਂਜੀ?
ਗੇਮ ਪੀਰੀਅਡ
ਪੜ੍ਹਾਈ ਨਹੀਂ ਚੰਗੀ ਲੱਗਦੀ ਹੈ?
ਲੱਗਦੀ
ਗੇਮ ਪੀਰੀਅਡ ਵਧੀਆ ਲੱਗਦਾ। ਹਾਂ, ਅੱਛਾ, ਸਾਰੇ ਪੀਰੀਅਡ ਗੇਮ ਤੇ ਕਰ ਦਈਏ। ਤੇ ਕਿਹੜੀ ਗੇਮ ਅੱਛੀ ਲੱਗਦੀ ਹੈ?
ਖੋ ਖੋ।
ਖੋ ਖੋ।
ਲੁਕਣ ਹਾਈਡ ਐਂਡ
ਅੱਛਾ, ਇੱਕ ਇੱਕ ਹਰਪ੍ਰੀਤ ਦਾ ਤੇਰਾ ਨਾਂ? ਹਰਪ੍ਰੀਤ, ਆਪਣੀਆਂ ਸਹੇਲੀਆਂ ਦੇ ਨਾਂ ਦੱਸ ਸਕੂਲ ਦੀਆਂ, ਸਾਰੀਆਂ ਤੇਰਾ ਵੀਡੀਓ ਦੇਖੂਗੀਆਂ। ਬੋਲ ਬੋਲ।
ਇਸ਼ਮੀਤ ਕੌਰ।
ਹਾਂ।
ਸੋਨੀਆ।
ਸੋਨੀਆ, ਦੋ ਖਾਸ ਹੈ।
ਹਾਂਜੀ।
ਖਾਸਮ ਖਾਸ ਹੋਈ ਹੈ। ਤੇਰੀਆਂ ਸਹੇਲੀਆਂ?
ਮੇਰੀ ਵੰਸ਼ਿਕਾ।
ਵੰਸ਼ਿਕਾ।
ਰੀਆ।
ਰੀਆ, ਠੀਕ ਹੈ। ਸੁਨੇਹਾ ਦੇ ਦੇ ਉਹਨੂੰ, ਰੀਆ ਨੂੰ, ਕਹ ਵੀਡੀਓ ਸ਼ੇਅਰ ਕਰ ਦਿਓ। ਕਹਿ ਦੇ, ਕਹਿ ਦੇ ਉੱਥੇ ਕੈਮਰੇ ਤੇ।
ਵੀਡੀਓ ਸ਼ੇਅਰ ਕਰਦੀ ਰੀਆ।
ਹਾਂ, ਦੂਜੀ ਸਹੇਲੀ ਨੂੰ ਵੀ ਕਹਿ ਦੇ।
ਵੰਸ਼ਿਕਾ, ਤੂੰ ਵੀ ਵੀਡੀਓ ਸ਼ੇਅਰ ਕਰਦੀ।
ਲੈ, ਸ਼ਰਮਾ ਕੇ ਗਿਆ, ਦੁਬਾਰਾ ਕਹਿ। ਹੂੰ ਹੂੰ
ਮੈਂ ਛੱਡ।
ਅੱਛਾ, ਇੱਕ ਗੱਲ ਦੱਸੋ, ਛੁੱਟੀਆਂ ਵਧਾ ਦਈਏ ਤੁਹਾਡੀਆਂ ਹੋਰ?
ਹਾਂਜੀ।
ਇੱਧਰ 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 ਇੱਧਰ, ਕਿੰਨੀਆਂ ਵਧਾ ਦਈਏ? ਹੈਂ, ਇਹ ਤਖਤਗੜ੍ਹ ਦੇ ਬੱਚੇ ਬੜੇ ਤੇਜ਼ ਹੈ ਜੀ, ਕਹਿੰਦੇ ਛੁੱਟੀਆਂ ਵਧਾ ਦਿਓ। ਹਾਂਜੀ, ਸਕੂਲ ਚੰਗਾ ਲੱਗਦਾ?
ਹਾਂਜੀ।
ਕਿਆ ਚੰਗਾ ਲੱਗਦਾ ਸਕੂਲ 'ਚ?
Game period.
ਅੱਛਾ, ਜੇ ਤੁਹਾਡੇ ਸਕੂਲ ਦੇ ਵਿੱਚ ਕੋਈ ਚੇਂਜ ਕਰਨੀ ਹੋਵੇ ਹਰਪ੍ਰੀਤ, ਜੇ ਮੈਂ ਐਜੂਕੇਸ਼ਨ ਮਿਨਿਸਟਰ ਹੋਵਾਂ, ਤੁਸੀਂ ਮੈਨੂੰ ਕਿਆ ਕਹੋਗੇ ਕਿ ਕਿਆ ਬਦਲਾਅ ਹੋਣਾ ਚਾਹੀਦਾ ਸਕੂਲ ਦੇ ਵਿੱਚ? ਦੱਸਿਓ ਜਰਾ।
ਸਕੂਲ ਚ ਛੁੱਟੀ ਪਹਿਲਾਂ ਛੇਤੀ ਹੋਣੀ ਚਾਹੀਦੀ।
ਛੁੱਟੀਆਂ ਵਧਾਉਣੀਆਂ ਚਾਹੀਦੀਆਂ, ਗਰਮੀ ਬਹੁਤ ਹੈ।
ਅੱਛਾ, ਗਰਮੀ ਬਹੁਤ ਹੈ, ਛੁੱਟੀਆਂ ਵਧਾਉਣੀਆਂ ਚਾਹੀਦੀਆਂ। ਇਹ ਗੱਲ ਤਾਂ ਮੈਂ ਮੰਨ ਨਹੀਂ ਸਕਦਾ ਹਜੇ, ਕਿਉਂਕਿ ਹੁਣੇ ਤਾਂ ਛੁੱਟੀਆਂ ਹੋਈਆਂ।
ਕਾਤੇ?
ਚਲੋ, ਅਗਲੀ ਗੱਲ ਦੱਸੋ। ਹਾਂ, ਤੂੰ ਦੱਸ ਦੇ, ਦੱਸ ਦੇ, ਤੂੰ ਦੱਸ ਦੇ। ਅੱਛਾ, ਕਿਆ ਕਿਆ ਬਦਲਾਅ ਹੋਣਾ ਚਾਹੀਦਾ ਸਕੂਲ 'ਚ? ਕਿਆ? ਅੱਛਾ, ਸਬਜੈਕਟ ਕਿਹੜਾ ਵਧੀਆ ਲੱਗਦਾ ਤੁਹਾਨੂੰ?
Math. Math science.
Math, science.
ਹਾਂਜੀ।
ਮੈਥ।
ਮੈਥ।
ਮੈਨੂੰ ਤਾਂ ਡਰ ਲੱਗਦਾ ਮੈਥ ਤੇ ਬਹੁਤ ਜ਼ਿਆਦਾ। ਤੈਨੂੰ?
ਮੈਥ।
ਉਹ ਕਮਾਲ ਦੀ ਗੱਲ ਹੈ, ਤਾਂ ਕਰੰਟ ਮਾਰਦੇ। ਮੈਥ ਅੱਛਾ ਲੱਗਦਾ?
ਮੈਥ।
ਟੈਸਟ ਲੈ ਲਓ ਤੇਰਾ ਮੈਥ ਦਾ। ਟੈਸਟ ਨਹੀਂ ਲੈਣਾ, ਟੈਸਟ ਨਹੀਂ ਲੈਣਾ, ਟੈਸਟ ਨਹੀਂ ਲੈਣਾ, ਡਰ ਗਿਆ, ਟੈਸਟ ਨਹੀਂ ਲੈਣਾ। ਮੈਥ ਅੱਛਾ ਲੱਗਦਾ। ਅੱਛਾ, Math and science.
Math and science.
ਅੱਛਾ, ਕਿਹੜਾ ਚੈਪਟਰ ਸਾਇੰਸ ਦਾ ਪੜ੍ਹ ਲਿਆ? ਐਨਰਜੀ ਪੜ੍ਹ ਲਿਆ?
ਹਾਂਜੀ, ਐਨਰਜੀ ਸਾਡੇ ਬਾਡੀ 'ਚ ਹੁੰਦੀ ਹੈ।
ਅੱਛਾ, ਐਨਰਜੀ ਬਾਡੀ 'ਚ ਹੁੰਦੀ ਹੈ।
ਜੇ ਅਸੀਂ ਰੋਟੀ ਨਹੀਂ, ਜੇ ਰੋਟੀ ਖਾਈਏ ਤਾਂ ਸਾਡੇ ਬਾਡੀ 'ਚ ਐਨਰਜੀ ਪੈਦਾ ਹੁੰਦੀ ਹੈ।
ਉਹ ਦੇਖੋ, ਉਹ ਇਹਦੀ ਵੀ ਫੋਟੋ ਆਣ ਦੇ ਥੋੜੀ ਜੀ ਹੈ, ਅੱਗੇ ਪਿੱਛੇ ਹੋ ਜਾਓ, ਘੇਰਾ ਪਾਈ ਜਾਂਦੇ ਹੋ ਉਸ ਨੂੰ। ਇੱਧਰ ਆ ਤੂੰ ਮੇਰੇ ਕੋਲ, ਇੱਧਰ ਆ, ਇੱਧਰ ਇੱਧਰ ਆ। ਤੇਰੇ ਡੈਡੀ ਮਾਰਦੇ ਇੱਕ ਹੱਥ ਨਾਲ ਤਾੜੀ ਹੈ, ਤੂੰ ਵੀ ਇਹ ਤਾੜੀ ਮਾਰ ਕੇ ਦਿਖਾ, ਮਾਰ ਕੇ ਦਿਖਾ। ਆ ਇਹ ਵੀ ਟ੍ਰੇਨਡ ਹੈ, ਤਾੜੀਆਂ ਦੇ ਲਈ ਬਈ, ਕਮਾਲ ਦੀ ਗੱਲ ਹੈ। ਅੱਛਾ, ਤੇਰਾ ਨਾਂ ਕੀ ਹੈ? ਇੱਧਰ ਆ ਮੇਰੇ ਕੋਲ ਆ।
ਸਚਿਵ।
ਸਚਿਨ, ਇੱਧਰ।
ਸਚਿਵ।
ਸਚਿਵ, ਤੂੰ ਸਚਿਨ, ਸਚਿਨ ਸਚਿਵ ਵੋਰਾ। ਕਿਹੜੀ ਕਲਾਸ 'ਚ ਪੜ੍ਹਦਾ ਜੀ?
ਸੈਕਿੰਡ।
ਕਿਹੜੇ ਸਕੂਲ 'ਚ ਪੜ੍ਹਦਾ?
ਹੋਲੀ ਫੈਮਿਲੀ।
ਉਹ ਰੋਪੜ। ਵਧੀਆ ਸਕੂਲ ਹੈ?
ਹਾਂਜੀ।
ਪੜ੍ਹਾਈ ਬਹੁਤ ਹੁੰਦੀ ਹੈ ਨਾ, ਸਖਤ ਪੜ੍ਹਾਈ ਹੈ ਉੱਥੇ ਦੀ?
ਹਾਂਜੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਇਹ ਸਾਰਾ ਵਲੌਗ ਤੁਹਾਡਾ ਬਣ ਗਿਆ, ਤੁਹਾਡੇ ਸਾਰੇ ਫਰੈਂਡਸ ਨੇ ਦੇਖਣਾ ਹੈ, ਠੀਕ ਹੈ। ਹਾਂ, ਇੱਧਰ ਆ ਤੇ ਤੂੰ ਕਿਆ ਕਹਿੰਦਾ, ਕਿਹੜੇ ਬੱਚੇ ਰਹਿ ਗਏ?
ਉਹ ਵਾਲੇ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਵੀ ਆ ਗਿਆ। ਸਾਡੇ ਤਾਂ ਸਕੂਲ 'ਚ ਗੇਮਸ ਪੀਰੀਅਡ ਲੱਗਦਾ, ਉਹ ਵੀ ਲੱਗ ਸਾਨੂੰ ਲੈ ਕੇ ਨਹੀਂ ਜਾਂਦੇ।
ਹਾਂ, ਲੈ ਕੇ ਨਹੀਂ ਜਾਂਦੇ?
ਸਾਨੂੰ ਵੀ ਨਾ ਲੈ ਕੇ ਜਾਂਦੇ।
ਅੱਛਾ, ਕਿਹੋ ਜਰਾ ਉੱਥੇ ਕਹਿਓ ਕੈਮਰੇ ਤੇ ਕਿ ਸਾਨੂੰ ਗੇਮਸ ਪੀਰੀਅਡ ਲੈ ਕੇ ਜਾਇਆ ਕਰੋ। ਬੋਲੋ, ਬੋਲੋ, ਔਰ ਬੋਲਦੇ ਬੋਲਦੇ ਡਰਨਾ, ਪਹੁੰਚ ਜਾਣਾ ਵੀਡੀਓ। ਹਾਂ, ਦੇਖੋ ਬੱਚੇ ਜਿਹੜੇ ਆ ਨਾ ਜੀ, ਇਹਨਾਂ ਦੀ ਗੱਲ ਜਿਹੜੀ ਹੈ ਬੜੀ ਸਹੀ ਹੈ ਕਿ ਇੰਡੀਆ ਦਾ ਜਿਹੜਾ ਗੇਮਸ ਦਾ ਸਿਸਟਮ ਹੈ ਸਕੂਲਾਂ ਦੇ ਵਿੱਚ ਜਿਹੜਾ ਹੈ, ਉਸ ਤੇ ਜ਼ੋਰ ਨਹੀਂ ਦਿੱਤਾ ਜਾ ਰਿਹਾ। ਇਹ ਬੱਚਿਆਂ ਦੇ ਮਨ ਦੀ ਆਵਾਜ਼ ਹੈ। ਤੁਸੀਂ ਕਰਿਓ ਕਮੈਂਟ ਕਿ ਸਾਡੀ ਸਪੋਰਟਸ ਪਾਲਿਸੀ ਜਿਹੜੀ ਹੈ ਕਿੱਦਾਂ ਦੀ ਹੈ। ਐਜੂਕੇਸ਼ਨ ਦਾ ਅਹਿਮ ਪਾਰਟ ਨਹੀਂ ਹੈ, ਸਪੋਰਟਸ ਹੀ ਐਜੂਕੇਸ਼ਨ ਹੈ, ਇਹ ਮੰਨਣਾ ਹੈ। ਸਪੋਰਟਸ ਹੀ ਐਜੂਕੇਸ਼ਨ ਹੋਣੀ ਚਾਹੀਦੀ ਹੈ, ਹੈ ਨਾ ਜੀ?
ਥੋੜੀ ਬਹੁਤ
ਖੇਡਾਂ ਹੋਣੀਆਂ ਚਾਹੀਦੀਆਂ। ਬੋਲੋ, ਖੇਡਾਂ ਹੋਣੀਆਂ ਚਾਹੀਦੀਆਂ,
ਖੇਡਾਂ ਹੋਣੀਆਂ ਚਾਹੀਦੀਆਂ।
ਸਪੋਰਟਸ ਹੋਣੀਆਂ ਚਾਹੀਦੀਆਂ, ਪੜ੍ਹਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ।
ਨਹੀਂ ਹੋਣੀ ਚਾਹੀਦੀ ਹੈ, ਕਹਿੰਦੀ ਨਹੀਂ ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ।
ਇਹ ਕਹਿੰਦੀ ਨਹੀਂ ਹੋਣੀ, ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ। ਹੋਣੀ ਚਾਹੀਦੀ।
ਪੜ੍ਹਾਈ ਵੀ ਹੋਣੀ ਚਾਹੀਦੀ ਹੈ, ਸਪੋਰਟਸ ਵੀ ਹੋਣਾ ਚਾਹੀਦਾ ਹੈ, ਦੋਨੋਂ ਹੋਣੇ ਚਾਹੀਦੇ ਹੈ।
ਦੋਨੋਂ ਹੋਣੀ ਚਾਹੀਦੀ ਹੈ।
ਵਾਹ ਜੀ ਵਾਹ, ਤਾੜੀਆਂ ਹੋ ਜਾਣ ਇੱਕ ਵਾਰੀ। ਹਾਂ, ਲਓ ਜੀ, ਆਹ ਦੇਖੋ ਜੀ, ਅਸੀਂ ਬੱਚਿਆਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਇਹ ਛੋਟੇ ਨੰਨੇ ਮੁੰਨੇ ਬੱਚੇ ਜਿਹੜੇ ਆ ਜੀ, ਇਹਨਾਂ ਦਾ ਵਲੌਗ ਸ਼ੇਅਰ ਕਰ ਦਿਓ, ਇਹਨਾਂ ਦੇ ਫਰੈਂਡਸ ਤੱਕ ਪਹੁੰਚ ਜਾਏਗਾ ਤੇ ਫਰੈਂਡਸ ਹੋ ਜਾਣਗੇ ਖੁਸ਼। ਤੇ ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਸਰਦਾਰ ਜੀ, ਹੱਥ ਮਿਲਾਓ। ਵਾਹ ਜੀ ਵਾਹ, ਬਹੁਤ ਚੰਗਾ ਲੱਗਿਆ। Thank you, thank you so much. ਮੈਂ ਫੇਰ ਆਉਂਗਾ ਤੁਹਾਡੇ, ਹੈਂ, ਠੀਕ ਹੈ, ਤੁਹਾਡੇ ਸਕੂਲ ਵੀ ਆਉਂਗਾ ਮੈਂ। Bye bye bye, thank.